ਅੰਮ੍ਰਿਤਸਰ ਦੇ ਵਿੱਚ ਵਰਕਰ ਮਿਲਣੀ ਨੂੰ ਸੰਬੋਧਨ ਕੀਤਾ ਹੈ, ਜਿੱਥੇ ਕਿ ਪੰਜਾਬ ਦੇ ਤਮਾਮ ਵਲੰਟੀਅਰ ਅਤੇ ਕੈਬਨਿਟ ਮੰਤਰੀ ਹਾਜ਼ਰ ਰਹੇ ਨੇ। ਤਾਂ ਉੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਰਕਰ ਮਿਲਣੀ ਨੂੰ ਸੰਬੋਧਨ ਕਰਦਿਆਂ ਹੋਰ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਨੇਤਾ ਜੀ ਜੇਲ੍ਹ ਚਲੇ ਗਏ, ਮੈਂ ਜੇਲ੍ਹ 'ਚ ਮਿਲ ਕੇ ਆਉਂਦਾ ਸੀ ਇਹਨਾਂ ਨੂੰ, ਤਾਂ ਇਹਨਾਂ ਨੇ ਮੈਨੂੰ ਆਪਣੀ ਸਿਹਤ ਤੋਂ ਪਹਿਲਾਂ ਪੰਜਾਬ ਬਾਰੇ, ਦਿੱਲੀ ਬਾਰੇ ਪੁੱਛਣਾ, ਪੰਜਾਬ 'ਚ ਕਿਵੇਂ ਹੈ, ਕੋਈ ਸਹੂਲਤ ਬੰਦ ਤਾਂ ਨਹੀਂ ਕੀਤੀ ਇਹਨਾਂ ਨੇ ਇਲੈਕਸ਼ਨ ਕੋਡ ਕਰਕੇ, ਬਿਜਲੀ ਬਿਲਕੁਲ ਫ੍ਰੀ ਮਿਲ ਰਹੀ ਹੈ, ਮੰਡੀਆਂ 'ਚ ਹੋ ਗਏ ਪ੍ਰਬੰਧ ਸਾਰੇ ਕਣਕ ਦੇ, ਚੱਕੀ ਜਾ ਰਹੀ ਹੈ ਕਣਕ, ਇਸ ਵਾਰ ਪੈਦਾਵਾਰ ਕਿੰਨੀ ਕੁ ਨਿਕਲੀ ਹੈ, ਪੈਸੇ ਮਿਲ ਰਹੇ ਨੇ ਸੀਸੀਐਲ ਦੇ। ਮੈਂ ਕਿਹਾ ਜੀ ਮੈਂ ਸਾਰਾ ਦੱਸਦਾ ਸੀ ਕਿ ਅੜਤਾਲੀ ਘੰਟਿਆਂ ਦੇ ਵਿੱਚ ਵਿੱਚ ਪੈਸੇ ਮਿਲ ਰਹੇ ਨੇ, ਕਣਕ ਵੀ ਚੱਕੀ ਜਾ ਰਹੀ ਹੈ, ਕੋਈ ਸੁਵਿਧਾ ਦੇ ਵਿੱਚ ਕਮੀ ਨਹੀਂ ਆਈ, ਬਲਕਿ ਦੋ ਚਾਰ ਸੁਵਿਧਾਵਾਂ ਵਧਾਈਆਂ ਹੀ ਨੇ ਅਸੀਂ। ਤੇ ਨਾਲੇ ਕਹਿੰਦੇ ਸੀਗੇ ਕਿ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੀ, ਮੈਂ ਆਉਂਗਾ ਜਦੋਂ ਬਾਹਰ ਤਾਂ ਹੁਣ ਸਰ ਪਹਿਲਾਂ ਅੰਮ੍ਰਿਤਸਰ ਦਰਬਾਰ ਸਾਹਿਬ ਮੱਥਾ ਟੇਕੂੰਗਾ। ਪਰ ਪਤਾ ਨਹੀਂ ਸੀਗਾ ਕਿ ਇੰਨਾ ਛੇਤੀ ਰੱਬ ਕਿਰਪਾ ਕਰ ਦੂਗਾ ਕਿ ਸੁਪਰੀਮ ਕੋਰਟ ਨੇ ਅਚਾਨਕ ਵੀਹ ਦਿਨ ਵਾਸਤੇ ਰਿਲੀਫ ਦਿੱਤੀ। ਅਸਲ 'ਚ ਵੀਹ ਦਿਨ ਜਿਹੜੇ ਨੇ ਇਹ ਇਹਨਾਂ ਦੇ ਇਹ ਜਿਹੜੇ ਤਾਨਾਸ਼ਾਹ ਨੇ ਨਾ, ਇਹ ਵੀਹ ਦਿਨ ਇਹਨਾਂ ਲਈ ਬਹੁਤ ਖਤਰਨਾਕ ਨੇ, ਕਿਉਂਕਿ ਅਰਵਿੰਦ ਕੇਜਰੀਵਾਲ ਥੱਕਣ ਵਾਲੇ ਬੰਦਿਆਂ ਚੋਂ ਨਹੀਂ ਹੈਗੇ। ਕੱਲ ਲਖਨਊ ਸੀਗੇ, ਸਾਢੇ ਦਸ ਵਜੇ ਲਖਨਊ ਪ੍ਰੈਸ ਕਾਨਫਰੰਸ ਸੀ ਸਮਾਜਵਾਦੀ ਪਾਰਟੀ ਦੇ ਅਖਿਲੇਸ਼ ਯਾਦਵ ਜੀ ਨਾਲ। ਲਖਨਊ ਤੋਂ ਸਿੱਧੇ ਅੰਮ੍ਰਿਤਸਰ ਸਾਹਿਬ ਆਏ। ਮੈਂ ਕਾਦੀਆਂ ਸੀ, ਮੈਨੂੰ ਕਹਿੰਦੇ ਤੂੰ ਆਪਣਾ ਕੰਮ ਕਰਕੇ ਲੇਟ ਆ ਜੀ, ਆਪਾਂ ਪੰਜ ਕੁ ਵਜੇ ਚੱਲਾਂਗੇ ਦਰਬਾਰ ਸਾਹਿਬ, ਫਿਰ ਤੋਂ ਬਾਅਦ ਰੋਡ ਸ਼ੋਅ। ਪੰਜ ਵਜੇ ਦਰਬਾਰ ਸਾਹਿਬ ਮੱਥਾ ਟੇਕਿਆ, ਦੁਰਗਿਆਣਾ ਮੰਦਿਰ ਮੱਥਾ ਟੇਕਿਆ, ਰੋਡ ਸ਼ੋਅ ਤੇ ਆ ਗਏ। ਸੱਤ ਵਜੇ ਅੱਠ ਵਜੇ ਤੱਕ ਰੋਡ ਸ਼ੋਅ ਹੋਇਆ। ਅੱਜ ਹੁਣ ਇਸ ਤੋਂ ਬਾਅਦ ਤੁਹਾਡੀ ਨਾਲ ਮੀਟਿੰਗ ਤੋਂ ਬਾਅਦ ਰਾਮ ਤੀਰਥ ਜਾਣਾ, ਮੱਥਾ ਟੇਕਣਾ, ਤੇ ਉਹ ਤੋਂ ਬਾਅਦ ਸਿੱਧੇ ਏਅਰਪੋਰਟ ਜਾਣਾ। ਕਿੱਥੇ ਹੈ? ਊਧਵ ਠਾਕਰੇ ਦੇ ਮਹਾਰਾਸ਼ਟਰ ਜਾ ਰਹੇ ਨੇ। ਇਹ ਬੰਦਾ ਨਹੀਂ ਥੱਕਦਾ, ਇਹ ਬੰਦਾ ਦੇਸ਼ ਭਗਤ ਹੈ। ਇਸ ਬੰਦੇ ਨੂੰ ਪਤਾ ਹੈ ਕਿ ਮੈਂ ਜਿੰਨਾ ਟਾਈਮ ਬੋਲੀ ਜਾਊਂਗਾ ਦੇਸ਼ ਦੇ ਲੋਕ ਜਿਹੜੇ ਨੇ ਉਨੇ ਹੀ ਇੰਪ੍ਰੈਸ ਹੁੰਦੇ ਰਹਿਣਗੇ ਕਿ ਆਓ ਆਪਾਂ ਇੱਕ ਐਸਾ ਦੇਸ਼ ਸਿਰਜੀਏ ਜਿੱਥੇ ਸਾਰਿਆਂ ਦਾ, ਸਾਰੇ ਧਰਮ। ਕਿਉਂਕਿ ਇਹਨਾਂ ਨੂੰ ਇਹ ਸੀਗਾ ਕਿ ਜਦੋਂ ਕੇਜਰੀਵਾਲ ਸਾਹਿਬ ਅੰਦਰ ਚਲੇ ਗਏ ਉਹ ਤੋਂ ਬਾਅਦ ਪੰਜਾਬ 'ਚ ਪਾਰਟੀ ਤੋੜ ਲਾਂਗੇ, ਦਿੱਲੀ 'ਚ ਪਾਰਟੀ ਤੋੜ ਲਾਂਗੇ। ਪਰ ਤੁਸੀਂ ਜੋ ਏਕਾ ਦਿਖਾਇਆ, ਜੋ ਜੋ ਵੀ ਮੈਂ ਤੁਹਾਨੂੰ ਦੱਸਦਾ ਸੀ ਆ ਕੇ ਬਾਹਰ ਕਿ ਇਦਾਂ ਕਰਨਾ, ਹੁਣ ਆਪਾਂ ਇਦਾਂ ਕਰਨਾ, ਆਪਾਂ ਨੇ ਪ੍ਰਚਾਰ 'ਚ ਕਮੀ ਨਹੀਂ ਆਉਣ ਦੇਣੀ, ਮੈਂ ਕੁਰੂਕਸ਼ੇਤਰ ਵੀ ਜਾਊਂਗਾ, ਤੁਸੀਂ ਵੀ ਕੋਈ ਨੁੱਕੜ ਮੀਟਿੰਗਾਂ ਸ਼ੁਰੂ ਕਰੋ, ਛੋਟੀਆਂ ਮੀਟਿੰਗਾਂ ਤੋਂ ਸ਼ੁਰੂ ਕਰੋ, ਫਿਰ ਵੱਡੇ ਰੋਡ ਸ਼ੋਅ ਕਰਾਂਗੇ। ਤੁਸੀਂ ਬਿਲਕੁਲ ਉਸੇ ਤਰ੍ਹਾਂ ਕੀਤਾ ਤੇ ਅੱਜ ਪ੍ਰਚਾਰ ਦੇ ਵਿੱਚ ਇਸ ਵਕਤ ਪਾਰਟੀ ਦੇਸ਼ ਦੇ ਵਿੱਚ ਨੰਬਰ ਇੱਕ ਚੱਲ ਰਹੀ ਹੈ ਪ੍ਰਚਾਰ ਦੇ ਵਿੱਚ।
ਕਿਸੇ ਗੱਲੋਂ ਕੋਈ ਕਮੀ ਨਹੀਂ ਹੈ, ਕਿਉਂਕਿ ਆਪਾਂ ਸੱਚ ਬੋਲ ਰਹੇ ਹਾਂ। ਆਪਾਂ ਦੋ ਸਾਲ ਦੇ ਕੰਮ ਤੇ ਤੇ ਅੱਠ ਸਾਲ ਦੇ ਕੰਮਾਂ ਤੇ ਵੋਟਾਂ ਮੰਗ ਰਹੇ ਹਾਂ। ਉਹ ਦਸ ਸਾਲਾਂ ਬਾਅਦ ਵੀ ਮੰਗਲ ਸੂਤਰ ਦੀਆਂ ਗੱਲਾਂ ਕਰਦੇ ਨੇ। ਕਿੰਨਾ ਫਰਕ ਹੈ! ਇਹਦਾ ਮਤਲਬ ਕੁਝ ਕੀਤਾ ਤਾਂ ਲੋਕ ਆਪਣੇ ਕੋਲੇ ਆਉਂਦੇ ਨੇ, ਗੱਡੀਆਂ ਫੁੱਲਾਂ ਨਾਲ ਭਰ ਦਿੰਦੇ ਨੇ, ਫੁੱਲਾਂ ਦੇ ਹਾਰ ਲੈ ਕੇ ਆਉਂਦੇ ਨੇ, ਮਾਵਾਂ ਮੱਥਾ ਸਿਰ ਪਲੋਸਦੀਆਂ ਨੇ, ਨੌਜਵਾਨ ਮੁੰਡੇ ਮੋਢਿਆਂ ਤੇ ਹੱਥ ਧਰ ਕੇ ਸੈਲਫੀਆਂ ਕਰਾਉਂਦੇ ਨੇ। ਕਿਉਂ ਕਰਾਉਂਦੇ ਨੇ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਬੰਦੇ ਨੇ ਜਿਨ੍ਹਾਂ ਨੇ ਦੇਸ਼ ਦਾ ਭਵਿੱਖ ਬਣਾਉਣਾ ਹੈ। ਔਰ ਮੈਂ ਤੁਹਾਨੂੰ ਅੱਜ ਖੁਸ਼ਖਬਰੀ ਵੀ ਦੇ ਦਿੰਦਾ, ਚਾਰ ਰਾਊਂਡ ਹੋ ਗਏ, ਤਿੰਨ ਰਹਿ ਗਏ, ਚਾਰ ਰਾਊਂਡ 'ਚ ਹੀ ਇਹਨਾਂ ਦਾ ਕੰਮ ਹੋ ਗਿਆ। ਕੋਈ ਚਾਰ ਸੌ ਪਾਰ ਨਹੀਂ, ਹੁਣ ਤਾਂ ਬੇੜਾ ਹੀ ਪਾਰ ਨਹੀਂ ਹੋ ਰਿਹਾ, ਤੁਸੀਂ ਪੰਜ ਸੌ ਪਾਰ ਦੀ ਗੱਲ ਛੱਡ ਦਿਓ। ਤੇ ਹੁਣ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਹੁਣ ਜਿਹੜੇ ਐਗਜ਼ਿਟ ਪੋਲ ਦੇ ਜਾਂ ਕੋਈ ਲੀਕ ਹੋਏ ਨੇ ਡਾਟਾ, ਉਹਦੇ ਵਿੱਚ ਇਹ ਬਿਲਕੁਲ ਗੱਲ ਕਲੀਅਰ ਤੇ ਸਾਫ਼ ਹੋ ਰਹੀ ਹੈ ਕਿ ਮੋਦੀ ਦੀ ਸਰਕਾਰ ਨਹੀਂ ਬਣ ਰਹੀ, ਇੰਡੀਆ ਗਠਬੰਧਨ ਦੀ ਸਰਕਾਰ ਬਣੂਗੀ ਤੇ ਉਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਆਮ ਆਦਮੀ ਪਾਰਟੀ ਦਾ ਹੋਊਗਾ, ਤੁਹਾਡਾ ਨਾਮ ਲਿਖਿਆ ਜਾਊਗਾ। ਜਿਸ ਤਰ੍ਹਾਂ ਦੀ ਏਕਤਾ, ਜਿਸ ਤਰ੍ਹਾਂ ਦੀ ਆਪਸ 'ਚ ਭਾਈਚਾਰਕ ਸਾਂਝ ਤੁਸੀਂ ਦਿਖਾਈ ਹੈ, ਉਹਦੇ ਵਾਸਤੇ ਮੈਂ ਤੁਹਾਨੂੰ ਸਲਾਮ ਕਰਦਾ, ਕਿਉਂਕਿ ਪਾਰਟੀ 'ਚ ਕਈ ਵਾਰੀ ਇੱਕ ਦੂਜੇ ਨਾਲ ਵੀ ਤਲਖੀਆਂ ਹੋ ਜਾਂਦੀਆਂ ਨੇ, ਇਲੈਕਸ਼ਨ ਵੇਲੇ ਜ਼ਿਆਦਾ ਹੋ ਜਾਂਦੀਆਂ ਨੇ, ਹੋ ਇਹ ਮਨੁੱਖੀ ਫਿਤਰਤ ਹੈ। ਆਪਣੀ ਤਾਂ ਲੱਖਾਂ ਕਰੋੜਾਂ ਲੋਕਾਂ ਦੀ ਪਾਰਟੀ ਹੈ, ਉਹ ਇੱਕ ਬਿੱਗ ਬੌਸ ਚੱਲਦਾ।